ਪੰਜਾਬ ਦੇ ਲਈ ਅੱਜ ਔਖੀ ਘੜੀ ਹੈ, ਕਿਉਂਕਿ ਲਗਾਤਾਰ ਭਾਖੜਾ ਡੈਮ ਤੋਂ ਪਾਣੀ ਛੱਡਿਆ ਜਾ ਰਿਹਾ ਹੈ, ਜਿਸ ਨੇ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਅਲਰਟ ਕਰ ਦਿੱਤਾ ਹੈ। ਜਿਹੜੇ ਨੀਵੇਂ ਇਲਾਕਿਆਂ ਦੇ ਲੋਕ ਨੇ, ਜਿੱਥੇ ਸਤਲੁਜ ਦਰਿਆ ਦਾ ਪਾਣੀ ਉਫਾਨ ਤੇ ਪਹੁੰਚ ਰਿਹਾ ਹੈ, ਉੱਥੇ ਹੀ ਨੀਵੇਂ ਇਲਾਕਿਆਂ ਦੇ ਲੋਕਾਂ ਨੂੰ ਅਲਰਟ ਕਰਨ ਦੇ ਲਈ ਕਹਿ ਦਿੱਤਾ ਗਿਆ, ਲੋਕਾਂ ਨੂੰ ਘਰੋਂ ਬਾਹਰ ਨਿਕਲਣ ਦੇ ਲਈ ਕਹਿ ਦਿੱਤਾ ਗਿਆ। ਰੋਪੜ ਹੈੱਡਵਰਕ ਤੇ ਮੌਜੂਦ ਹੈ ਤੇ ਪਾਣੀ ਦੀ ਸਪੀਡ ਤੁਸੀਂ ਚੈੱਕ ਕਰੋ, ਜਿੱਥੇ ਕਿ ਲਗਾਤਾਰ ਪਹਾੜਾਂ ਦੇ ਵਿੱਚ ਬਰਸਾਤ ਹੋਣ ਕਰਕੇ, ਮੌਨਸੂਨ ਜਿਹੜਾ ਭਾਰੀ ਮੀਂਹ ਹੋਣ ਕਰਕੇ ਪਾਣੀ ਜਿਹੜਾ ਹੈ ਕਾਫੀ ਵੱਡੀ ਮਾਤਰਾ ਦੇ ਵਿੱਚ ਕਹਿ ਸਕਦੇ ਹਾਂ ਭਾਖੜਾ ਡੈਮ ਦੇ ਵਿੱਚ ਇਨਫਲੋ ਕਰਦਾ ਹੈ। ਤਾਂ ਜਿਸ ਤੋਂ ਬਾਅਦ ਹੁਣ ਭਾਖੜਾ ਡੈਮ ਦਾ ਪਾਣੀ ਛੱਡਿਆ ਜਾ ਰਿਹਾ ਹੈ, ਸਤਲੁਜ ਦਰਿਆ ਦਾ ਪਾਣੀ ਉਫਾਨ ਤੇ ਆ ਚੁੱਕਾ ਹੈ। ਤਾਂ ਪੰਜਾਬ ਤੇ ਗੁਆਂਢੀ ਸੂਬਿਆਂ ਤੇ ਹੜ੍ਹ ਦਾ ਖਤਰਾ ਮੰਡਰਾ ਰਿਹਾ। ਸਪੀਡ ਤੁਸੀਂ ਚੈੱਕ ਕਰੋ, ਜਿਸ ਤਰੀਕੇ ਇਹ ਪਾਣੀ ਜਿਹੜਾ ਛੱਲਾਂ ਮਾਰਦਾ, ਠਾਠਾ ਮਾਰਦਾ ਪਾਣੀ ਜਿਹੜਾ ਅੱਗੇ ਤੋਂ ਅੱਗੇ ਵੱਧ ਰਿਹਾ ਹੈ।